ਗੁਰੂ ਪਿਆਰਿਓ, ਇੱਕ ਵਾਰ ਭਗਤ ਕਬੀਰ ਸਾਹਿਬ ਜੀ ਇੱਕ ਛੱਪੜੀ ਦੇ ਕਿਨਾਰੇ ਪਹੁੰਚੇ ਹਨ। ਕੀ ਦੇਖਦੇ ਹਨ ਕਿ ਛੱਪੜੀ ਦੇ ਪਾਣੀ ਵਿੱਚ ਜੋ ਮਛੇਰੇ ਲੋਕ ਨੇ, ਉਹ ਜਾਲ ਪਾ ਕੇ ਮੱਛੀਆਂ ਫੜ ਰਹੇ ਸਨ। ਮੱਛੀਆਂ ਵਿਚਾਰੀਆਂ ਆਪਣੇ ਛੁਟਕਾਰੇ ਵਾਸਤੇ ਇੱਧਰ ਉੱਧਰ ਭੱਜਦੀਆਂ, ਪਰ ਛੱਪੜੀ ਦਾ ਪਾਣੀ ਆਪ ਜੀ ਨੂੰ ਪਤਾ ਹੈ ਥੋੜ੍ਹਾ ਹੁੰਦਾ, ਇਸ ਕਰਕੇ ਉਹ ਬੜੀ ਛੇਤੀ ਉਹਨਾਂ ਮਛੇਰਿਆਂ ਦੇ ਕਾਬੂ ਆ ਗਈਆਂ। ਤਾਂ ਉਹਨਾਂ ਮੱਛੀਆਂ ਦੀ ਇਹ ਦਰਦ ਭਰੀ ਹਾਲਤ ਦੇਖ ਕੇ ਬਾਬਾ ਕਬੀਰ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ। ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਥੋਰੈ ਜਲ ਮਾਛੁਲੀ, ਝੀਵਰ ਮੇਲਿਓ ਜਾਲ, ਇਹ ਟੋਗਣੈ ਨਾ ਛੂਟ ਸਹਿ, ਫਿਰ ਕਰ ਸਮੁੰਦ ਸੰਭਾਲ। ਬਾਬਾ ਕਬੀਰ ਸਾਹਿਬ ਜੀ ਕਥਨ ਕਰਦੇ ਨੇ ਕਿ ਇੱਥੇ ਥੋੜ੍ਹੇ ਜਿਹੇ ਪਾਣੀ ਵਿੱਚ ਮੱਛੀਆਂ ਹਨ ਤੇ ਝੀਵਰਾਂ ਨੇ ਜਾਲ ਮੇਲ ਲਿਆ ਹੈ, ਭਾਵ ਜਾਲ ਪਾਉਣਾ ਕੀਤਾ ਹੈ। ਇਹ ਟੋਗਣੈ ਨਾ ਛੂਟ ਸੈ, ਫਿਰ ਕਰ ਸਮੁੰਦ ਸੰਭਾਲ। ਹੇ ਮੱਛੀ, ਇਹ ਟੋਭਿਆਂ ਦੇ ਪਾਣੀ ਵਿੱਚ ਤੂੰ ਝੀਵਰਾਂ ਦੇ ਜਾਲ ਤੋਂ ਛੁੱਟ ਨਹੀਂ ਸਕਦੀ, ਤੇਰਾ ਛੁਟਕਾਰਾ ਨਹੀਂ ਹੋ ਸਕਦਾ, ਤੇਰਾ ਬਚਾਓ ਨਹੀਂ ਹੋ ਸਕਦਾ। ਫਿਰ ਕਰ ਸਮੁੰਦ ਸੰਭਾਲ। ਕਹਿਣ ਲੱਗੇ, ਫੇਰ ਮੁੜ ਕਰਕੇ ਸਮੁੰਦਰ ਨੂੰ ਸੰਭਾਲਣਾ ਕਰ, ਭਾਵ ਸਮੁੰਦਰ ਦੇ ਨਾਲ ਆਪਣਾ ਸੰਪਰਕ ਬਣਾਉਣਾ ਕਰ। ਇਸੇ 49ਵੇਂ ਸ਼ਲੋਕ ਦਾ ਦੂਜਾ ਅਰਥ ਵਿਦਵਾਨ ਕਰਦੇ ਨੇ, ਕਬੀਰ ਥੋਰੈ ਜਲ ਮਾਛੁਲੀ, ਝੀਵਰ ਮੇਲਿਓ ਜਾਲ, ਇਹ ਟੋਗਣੈ ਨਾ ਛੂਟ ਸਹਿ, ਫਿਰ ਕਰ ਸਮੁੰਦ ਸੰਭਾਲ। ਕਬੀਰ ਸਾਹਿਬ ਜੀ ਕਥਨ ਕਰਦੇ ਨੇ, ਐ ਜੀਵ, ਐ ਜੀਵ ਰੂਪ ਮੱਛੀ, ਇਸ ਅਵਿਦਿਆ ਦੇਵੀ ਦੇਵਤਿਆਂ ਦੀ ਉਪਾਸਨਾ ਰੂਪੀ ਛੱਪੜੀ ਵਿੱਚ ਸੁੱਖ ਰੂਪ ਪਾਣੀ ਬਹੁਤ ਥੋੜ੍ਹਾ ਹੈ। ਇੱਥੇ ਕਾਲ ਰੂਪੀ ਝੀਵਰ ਨੇ ਆਪਣਾ ਮੌਤ ਰੂਪੀ ਜਾਲ ਪਾਇਆ ਹੋਇਆ ਹੈ। ਇਹ ਟੋਗਣੈ ਨਾ ਛੂਟ ਸੈ, ਫਿਰ ਕਰ ਸਮੁੰਦ ਸੰਭਾਲ। ਇਹ ਦੇਵੀ ਦੇਵਤਿਆਂ ਦੀ ਉਪਾਸਨਾ ਰੂਪੀ ਟੋਭੇ ਦੇ ਪਾਣੀ ਵਿੱਚ ਤੂੰ ਮੌਤ ਦੇ ਜਾਲ ਤੋਂ ਛੁੱਟ ਨਹੀਂ ਸਕਦੀ, ਛੁਟਕਾਰਾ ਨਹੀਂ ਹੋ ਸਕਦਾ। ਇਸ ਲਈ ਤੂੰ ਇਹਨਾਂ ਦੀ ਉਪਾਸਨਾ ਅਤੇ ਸੰਸਾਰ ਵੱਲੋਂ ਮੁੜ ਕੇ ਆਪਣੇ ਬ੍ਰਹਮ ਰੂਪੀ ਸਮੁੰਦਰ ਨੂੰ ਸੰਭਾਲਣਾ ਕਰ, ਉਸ ਪਰਮਾਤਮਾ ਨੂੰ ਚੇਤੇ ਕਰਿਆ ਕਰ। ਇਹਨਾਂ ਦੇਵੀ ਦੇਵਤਿਆਂ ਦੀ ਪੂਜਾ ਤੋਂ ਆਪਣੇ ਆਪ ਨੂੰ ਉੱਚਾ ਚੁੱਕ।
ਇਸ ਤੋਂ ਅੱਗੇ ਬਾਬਾ ਕਬੀਰ ਜੀ 50ਵਾਂ ਸ਼ਲੋਕ ਵੀ, ਉਹ ਵੀ ਇਸੇ ਦੇ ਨਾਲ, ਇਹਨਾਂ ਅਰਥਾਂ ਨਾਲ ਹੀ ਮੇਲ ਖਾਂਦਾ ਹੈ, ਉਚਾਰਨ ਕਰਦੇ ਨੇ। ਕਬੀਰ ਸਮੁੰਦ ਨਾ ਛੋਡੀਐ, ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ, ਭਲੋ ਨਾ ਕਹਿ ਹੈ ਕੋਏ। ਬਾਬਾ ਕਬੀਰ ਜੀ 50ਵੇਂ ਸ਼ਲੋਕ ਅੰਦਰ ਬਖਸ਼ਿਸ਼ ਕਰਦੇ ਨੇ ਕਿ ਐ ਮੱਛੀਏ, ਕਦੇ ਵੀ ਸਮੁੰਦਰ ਨੂੰ ਨਾ ਛੱਡਣਾ ਕਰੀਏ। ਜੋ ਅਤ ਖਾਰੋ ਹੋਏ, ਜੇਕਰ ਉਹ ਅਤਿਅੰਤ ਖਾਰਾ ਵੀ ਹੋਵੇ ਤਾਂ ਵੀ, ਪੋਖਰ ਪੋਖਰ ਢੂੰਡਤੇ, ਭਲੋ ਨਾ ਕਹਿ ਹੈ ਕੋਈ। ਕਿਉਂਕਿ ਪੋਖਰ ਪੋਖਰ ਭਾਵ ਛੱਪੜਾਂ ਛੱਪੜਾਂ ਵਿੱਚ ਪਾਣੀ ਨੂੰ ਖੋਜਦਿਆਂ ਕੋਈ ਵੀ ਚੰਗਾ ਨਹੀਂ ਕਹਿੰਦਾ। ਭਾਵ ਬੰਗਾਲ ਕਲਕੱਤੇ ਵੱਲ ਟੋਭੇ ਨੂੰ ਪੋਖਰ ਕਹਿੰਦੇ ਨੇ, ਇਹ ਉੱਥੋਂ ਦੀ ਭਾਸ਼ਾ ਹੈ। ਤੋ ਬਾਬਾ ਕਬੀਰ ਜੀ ਕਹਿਣ ਲੱਗੇ, ਕਿਉਂਕਿ ਛੱਪੜਾਂ ਛੱਪੜਾਂ ਵਿੱਚ ਪਾਣੀ ਨੂੰ ਖੋਜਦਿਆਂ ਕੋਈ ਵੀ ਚੰਗਾ ਨਹੀਂ ਕਹਿੰਦਾ, ਭਲਾ ਨਹੀਂ ਕਹਿੰਦਾ। ਇਸੇ ਸ਼ਲੋਕ ਦਾ ਦੂਜਾ ਅਰਥ, ਕਬੀਰ ਸਮੁੰਦ ਨਾ ਛੋਡੀਐ, ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ, ਭਲੋ ਨਾ ਕਹਿ ਹੈ ਕੋਏ। ਬਾਬਾ ਕਬੀਰ ਸਾਹਿਬ ਜੀ ਕਥਨ ਕਰਦੇ ਨੇ, ਭਾਈ ਉਹ ਬ੍ਰਹਮ ਰੂਪੀ ਸਮੁੰਦਰ ਨੂੰ ਤਿਆਗਣਾ ਨਾ ਕਰੀਏ, ਜੇਕਰ ਉਹ ਅਤਿਅੰਤ ਖਾਰਾ ਵੀ ਹੋਵੇ। ਭਾਵ ਉਸ ਦੀ ਭਗਤੀ, ਉਸ ਦਾ ਜਪ ਤਪ ਕਰਨਾ ਅਲੂਣੀ ਸਿਲਾ ਦੇ ਚੱਟਣ ਵਾਂਗ ਔਖਾ ਹੈ, ਭਾਵੇਂ ਜਿੰਨਾ ਵੀ ਔਖਾ ਹੋਵੇ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਬਹੁਤ ਔਖਾ ਹੈ। ਅੰਮ੍ਰਿਤ ਵੇਲੇ ਉੱਠ ਕੇ ਆਪਣਾ ਧਿਆਨ ਸਿਮਰਨ ਵਿੱਚ ਟਿਕਾਉਣਾ ਬਹੁਤ ਔਖਾ ਹੈ। ਤੇ ਕਈ ਸੋਚਦੇ ਨੇ ਕੌਣ ਐਨਾ ਅੰਮ੍ਰਿਤ ਵੇਲੇ ਉੱਠ ਕੇ ਮੱਥਾ ਮਾਰੇ। ਤੋ ਬਾਬਾ ਕਬੀਰ ਜੀ ਕਹਿਣ ਲੱਗੇ, ਭਾਈ ਭਾਵੇਂ ਜਪ ਤਪ ਕਰਨਾ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨਾ, ਭਗਤੀ ਕਰਨੀ, ਨਿਤਨੇਮ ਕਰਨਾ, ਸੇਵਾ ਕਰਨੀ, ਇਹ ਅਲੂਣੀ ਸਿਲਾ ਦੇ ਚੱਟਣ ਦੇ ਵਾਂਗ ਔਖਾ ਹੈ। ਭਾਵੇਂ ਉਸ ਵਿੱਚ ਆਪਣਾ ਭਾਣਾ ਮਨਾਉਣਾ, ਆਪਣੀ ਰਜ਼ਾ ਵਿੱਚ ਚਲਾਉਣ ਰੂਪੀ ਅਤਿਅੰਤ ਖਾਰਾਪਨ ਵੀ ਕਿਉਂ ਨਾ ਹੋਵੇ, ਪਰ ਕਦੇ ਵੀ ਆਪਣੇ ਬ੍ਰਹਮ ਰੂਪੀ ਸਮੁੰਦਰ ਨੂੰ ਨਹੀਂ ਛੱਡਣਾ ਚਾਹੀਦਾ। ਪੋਖਰ ਪੋਖਰ ਢੂੰਡਤੇ, ਭਲੋ ਨਾ ਕਹਿ ਹੈ ਕੋਏ। ਕਿਉਂਕਿ ਉਸ ਪਰਮਾਤਮਾ ਰੂਪੀ ਸਮੁੰਦਰ ਤੋਂ ਬਿਨਾਂ ਦੇਵੀ ਦੇਵਤਿਆਂ ਦੀ ਉਪਾਸਨਾ ਰੂਪ ਛੱਪੜੀਆਂ ਛੱਪੜੀਆਂ ਨੂੰ ਭਾਲਦਿਆਂ ਕੋਈ ਵੀ ਤੱਤ ਬੇਤਾ ਚੰਗਾ ਗਿਆਨਵਾਨ ਨਹੀਂ ਕਹੇਗਾ। ਭਾਵ ਇੱਕ ਪਰਮਾਤਮਾ ਐਸਾ ਹੈ, ਉਹ ਦਰਿਆ ਦੀ ਨਿਆਈ ਹੈ, ਉਹ ਸਮੁੰਦਰ ਦੀ ਨਿਆਈ ਹੈ, ਉਹ ਸਾਗਰ ਦੀ ਨਿਆਈ ਹੈ। ਉਸ ਪਰਮਾਤਮਾ ਰੂਪੀ ਸਮੁੰਦਰ ਨੂੰ, ਸਾਗਰ ਨੂੰ ਛੱਡ ਕੇ ਇਹਨਾਂ ਦੇਵੀ ਦੇਵਤਿਆਂ ਦੀ ਉਪਾਸਨਾ ਕਰਨੀ, ਇਹ ਟੋਭਿਆਂ ਦੀ ਨਿਆਈ ਹੈ, ਛੱਪੜਾਂ ਦੀ ਨਿਆਈ ਹੈ।
ਤੇ ਜਿਹੜਾ ਉਹ ਪਰਮਾਤਮਾ ਨੂੰ ਛੱਡ ਕੇ, ਵਾਹਿਗੁਰੂ ਨੂੰ ਛੱਡ ਕੇ ਦੇਵੀ ਦੇਵਤਿਆਂ ਦੀ ਉਪਾਸਨਾ ਕਰਦਾ ਹੈ, ਉਹਨਾਂ ਨੂੰ ਕੋਈ ਚੰਗਾ ਗਿਆਨਵਾਨ ਨਹੀਂ ਕਹਿੰਦਾ। ਇਸ ਕਰਕੇ ਭਾਈ ਉਸ ਪਰਮਾਤਮਾ ਦਾ ਸਿਮਰਨ ਕਰੀਏ, ਉਸ ਵਾਹਿਗੁਰੂ ਦਾ ਸਿਮਰਨ ਕਰੀਏ।